ਹਾਂਜੀ, ਵੇਖ ਲਓ ਮੀਂਹ ਵਰਨ ਡਿਆ, ਆਪਾਂ ਬਾਹਰ ਵੇਖਣ ਆਏ ਹਾਂ। ਆਹ ਤੇ ਛੱਪ ਜਾਂਦੀ, ਇਹਨੂੰ 3 ਸਾਲ ਹੋ ਜਾਣਾ ਰੂੜੀ ਪਈ ਨੂੰ। ਅਜੇ ਵੇਖ ਲਾ ਲੋਕਾਂ ਦੇ ਪਈ ਨਹੀਂ ਆ। ਬਸ ਵੇਖ ਲਓ ਉੱਤੇ ਗਾਰਾ ਚਾਚਾ ਰੂੜੀ ਉਹਦੇ ਥੱਲੇ ਦਿਖਣ ਡਈ ਆ ਰੂੜੀ। ਤੇ ਬਾਕੀ ਆ ਵੇਖ ਲਓ ਮੀਂਹ ਵਰਨ ਡਿਆ, ਮੀਂਹ ਵਰਨ ਡਿਆ ਨਾਲੇ। ਤੇ ਆਪਾਂ ਆਏ ਆ, ਮੰਮੀ ਆਂਹਦੀ ਤੇ ਗਿਆ, ਮਾਂ ਬੱਤੀ ਨਾ ਆਈ ਹੋਵੇ। ਮਾਂ ਦਾ ਬੱਤੀ ਕਿਹੜੀ ਆਉਣੀ ਆ। ਚਲੋ ਫਿਰ ਆਪਾਂ ਚੱਲੀਏ ਘਰੇ। ਮੀਂਹ ਵਰਨ ਡਿਆ ਨਾ। ਵਿੱਚ ਕਣੀਆਂ ਪੈਣ ਡਈਆਂ। ਇਹ ਤੱਕ ਦਾ ਮੀਂਹ ਵਰਨ ਡਿਆ ਨਾ। ਰਾਤ ਦਾ ਬੱਦਲ ਜਿਹਾ ਹੋਇਆ ਪਿਆ ਸੀ। ਵਿੱਚ ਕਣੀਆਂ ਵਰਨ ਡਈਆਂ ਸਵੇਰ ਦੀਆਂ। ਅੱਜ ਤੇ ਮੀਂਹ ਨੇ ਝੜੀ ਲਾਈ ਹੋਈ ਐ ਨਾਲੇ। ਬਹੁਤ ਜ਼ਿਆਦਾ ਗਰਮੀ ਪੈਣ ਡਈ ਤੇ ਹੁਣ ਵੇਖ ਲਾ ਥੋੜ੍ਹਾ ਠੰਡਾ ਹੋ ਗਿਆ ਨਾ। ਬਾਕੀ ਆ ਵੇਖ ਲਓ ਆਪਣੇ ਪਿੰਡ ਦੀ ਵਹਿਣੀ। ਦੇਖ ਲਓ ਪਿੰਡ ਦੀ ਗਲੀ, ਅੱਧਾ ਵੇਖ ਲਾ ਟਾਈਲਾਂ ਲੱਦੀਆਂ ਨਾ। ਬਾਕੀ ਆ ਇਹਦਾ ਰੂੜੀ ਦਾ ਹਾਲ ਹੀ ਵੇਖ ਲਓ। ਗਲੀ ਦੇ ਉੱਤੇ ਰੂੜੀ ਆ ਜਾਂਦੀ ਐ। ਵੇਖ ਲਓ ਪਾਣੀ। ਇਹਨਾਂ ਤੋਂ ਇਤਨੇ ਨੰਬਰ ਦੇ ਚੋਂ ਵੇਖ ਲਾ ਬਹਿ ਗਈ। ਇੱਥੇ ਪੂਰਾ ਜਾਣਾ, ਇੱਥੇ ਵੇਖ ਲਾ ਪਾਣੀ ਇੱਥੇ ਇਕੱਠਾ ਹੋ ਜਾਣਾ, ਬਹਿ ਜਾਂਦਾ ਐ। ਤੇ ਆਹ ਵੇਖ ਲਾ ਆਪਣਾ ਸਾਫ ਐ। ਇਤਨੀ ਵੇਖ ਲਈ। ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਵੇਖ ਲਓ ਨਾ, ਆਪੇ ਮੀਂਹ ਵਰਨ ਡਿਆ ਨਾ, ਪਿੰਡ ਆਪਣਾ ਧਰਾਣਾ ਐ, ਤਹਿਸੀਲ ਪੱਤੀ ਤੇ ਜ਼ਿਲ੍ਹਾ ਤਰਨਤਾਰਨ। ਆਹ ਵੇਖ ਲਾ ਸਾਡੇ ਆ ਚੱਕਾ ਹੋ ਜਾਂਦਾ। ਉਹ ਤੇ ਸਵਾਏ ਕੱਚਾ ਰੱਖਿਆ ਥਾਂ ਤੇ ਪਸ਼ੂਆਂ ਦੇ ਬਹਿਣ ਵਾਸਤੇ। ਤੇ ਆਹ ਵੇਖ ਲਓ ਸਾਰੀ ਮਿੱਟੀ ਇੱਥੇ ਆ ਜਾਂਦੀ ਏਦਾਂ। ਕੱਲ੍ਹ ਆਪਾਂ ਤਾਤਾ ਧੋਤਾ ਸੀ ਨਾਲੇ। ਤੇ ਨਾਲੇ ਆਹ ਵੇਖ ਲਾ ਆਪਾਂ ਬੂਟੇ ਲਾਏ ਆ ਘਰੇ ਤਿੰਨ। ਤੇ ਇਹ ਤੋਂ ਪਿਛਲੇ ਸਾਲ ਆਪਾਂ ਆਹ ਧਰੇਕਾਂ ਲਾਈਆਂ, ਤੁਸੀਂ ਵੇਖ ਲਓ ਧਰੇਕਾਂ। ਹੋ ਜਾ ਮੀਂਹ ਥੋੜ੍ਹਾ ਤੇਜ਼ ਹੋ ਗਿਆ ਈ, ਆਹ ਵੇਖ ਲਓ, ਤੇਜ਼ ਹੋ ਗਿਆ, ਵਰਨ ਲੱਗ ਪਿਆ। ਓਕੇ। ਹਾਂ ਨੂਰਾ। ਚਲੋ ਫਿਰ।
ਵੇਖ ਲਾ ਕਿੱਡੀ ਵੱਡੀ ਹੋਈ ਤਰੇਕ।